ਮੰਗਣ ਦੀ ਲੋੜ ਨਹੀਂ ਪੈਣੀ। ਇੰਨਾ ਕੁ ਮਹਾਰਾਜ ਨੇ ਦੇਣਾ ਨਾ, ਤੁਹਾਡੇ ਹੱਥ ਜੁੜ ਜਾਣੇ ਵੀ ਮਹਾਰਾਜ ਹੋਰ ਨਹੀਂ ਚਾਹੀਦਾ। ਇਹ ਮੇਰੀਆਂ ਗੱਲਾਂ ਸਿੱਧੀਆਂ। ਸਾਧ ਸੰਗਤ, ਆਪਾਂ ਪਿਤਾ ਕੋਲ ਵੀ ਬਹਿੰਦੇ ਆ, ਮਾਤਾ ਕੋਲ ਵੀ ਬਹਿੰਦੇ ਆ, ਭਰਾ ਕੋਲ ਬਹਿੰਦੇ ਆ, ਭੈਣ ਕੋਲ ਬਹਿੰਦੇ ਆ, ਉਹਨਾਂ ਦੀ ਗੱਲਬਾਤ ਸੁਣਦੇ ਆ, ਬੈਠਦੇ ਆ, ਆਪਾਂ ਪਰਿਵਾਰ ਕੋਲ ਬੈਠਦੇ ਆ, ਬੱਚਿਆਂ ਕੋਲ ਬਹਿੰਦੇ ਆ, ਕਦੇ ਆਪਾਂ ਸਤਿਗੁਰ ਕੋਲ ਨਹੀਂ ਬੈਠੇ ਆ ਕੇ। ਥੋੜੀ ਇੱਥੇ ਸੋਚਣ ਦੀ ਲੋੜ ਹੈ। 24 ਘੰਟਿਆਂ ਚੋਂ ਜ਼ਿਆਦਾ ਨਹੀਂ, ਬਸ 10 ਮਿੰਟ, 15 ਮਿੰਟ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਆ ਕੇ ਬੈਠਿਆ ਕਰੋ। ਕਹਿਣਾ ਕੁਛ ਨਹੀਂ, ਬਸ ਬਹਿਣਾ ਹੀ ਹੈ। ਜੇ ਕਹਿਣ ਤੋਂ ਨਹੀਂ ਰਿਹਾ ਜਾਂਦਾ ਨਾ, ਅਰਦਾਸ ਕਰਨ ਨੂੰ ਮਨ ਕਰਦਾ, ਤਾਂ ਇੱਕੋ ਗੱਲ ਕਹਿਣੀ, ਮਹਾਰਾਜ ਕਿਰਪਾ ਕਰ ਦਿਓ। ਕਿਰਪਾ ਦੇ ਵਿੱਚ ਸਾਰਾ ਕੁਝ ਆ ਜਾਣਾ, ਨਹੀਂ ਤਾਂ ਜੋ ਤੁਸੀਂ ਮੰਗੋਗੇ ਉਹੀ ਮਿਲਣਾ। ਕਿਰਪਾ ਵਿੱਚ ਸਾਰਾ ਕੁਝ ਆਉਣਾ।